ਅੱਜ ਅਸੀਂ ਪਹੁੰਚ ਗਏ ਹਾਂ ਪਿੰਡ ਠੱਠੀ ਖਾਰਾ ਤਰਨਤਾਰਨ, ਜੋ ਦਰਬਾਰ ਸਾਹਿਬ ਤਰਨਤਾਰਨ ਤੋਂ ਛੇ ਕਿਲੋਮੀਟਰ ਦੀ ਦੂਰੀ ਤੇ ਹੈ। ਇੱਥੋਂ ਦਾ ਗੁਰਦੁਆਰਾ ਇਤਿਹਾਸਕ ਝੂਲਣੇ ਮਹਿਲ ਪਾਤਸ਼ਾਹੀ ਪੰਜਵੀਂ ਦੁਆਰਾ ਵਸਾਇਆ ਗਿਆ ਹੈ, ਜਿੱਥੇ ਸ੍ਰੀ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਸੱਤ ਸਾਲ ਸੱਤ ਮਹੀਨੇ ਸੱਤ ਦਿਨ ਇੱਥੇ ਰੁਕੇ ਸਨ ਅਤੇ ਇੱਥੇ ਦਰਬਾਰ ਲਾਇਆ ਕਰਦੇ ਸਨ। ਇੱਕ ਦਿਨ ਦਰਬਾਰ ਲੱਗਾ ਸੀ ਤੇ ਲਾਗੋਂ ਮੁਗਲਾਂ ਦੀ ਸੈਨਾ ਹਾਥੀ ਲੈ ਕੇ ਜਾ ਰਹੀ ਸੀ। ਸੋ ਸੰਗਤਾਂ ਦਾ ਧਿਆਨ ਉਹਨਾਂ ਹਾਥੀ ਵੱਲ ਚਲ ਗਿਆ ਤੇ ਮਹਾਰਾਜ ਨੇ ਫਰਮਾਇਆ ਕਿ ਤੁਸੀਂ ਧਿਆਨ ਕਿੱਧਰ ਕੀਤਾ ਹੋਇਆ? ਤੇ ਸੰਗਤਾਂ ਕਹਿੰਦੀਆਂ, ਮਾ ਪਾਤਸ਼ਾਹ ਜੀ, ਸੈਨਿਕਾਂ ਦੇ ਹਾਥੀ ਦੇਖੋ ਕਿਵੇਂ ਝੂਲ ਰਹੇ ਹਨ। ਤਾਂ ਮਹਾਰਾਜ ਨੇ ਉੱਥੇ ਵਰ ਦੇ ਦਿੱਤਾ ਕਿ ਇਹ ਹਾਥੀ ਝੂਲਦੇ ਹਨ ਤੇ ਤੁਹਾਡੇ ਮਹਿਲ ਦੀਆਂ ਕੰਧਾਂ ਵੀ ਝੂਲਣਗੀਆਂ। ਸੋ ਉਸੇ ਵਰ ਨਾਲ ਅੱਜ ਵੀ ਉੱਥੇ ਕੰਧਾਂ ਝੂਲਦੀਆਂ ਹਨ। ਤੇ ਮਹਾਰਾਜ ਉੱਥੇ ਹੋਰ ਵੀ ਬਹੁਤ ਵਰ ਦਿੱਤੇ ਤੇ ਅੱਜ ਵੀ ਜੇ ਸੱਚੇ ਮਨੋਂ ਜਾਈਏ ਤਾਂ ਮਹਾਰਾਜ ਉੱਥੇ ਵਰ ਪੂਰੇ ਕਰਦਾ ਹੈ। ਆਹ ਜੋ ਤੁਸੀਂ ਕੰਧ ਦੇਖ ਰਹੇ ਹੋ, ਇਹ ਅੱਜ ਵੀ ਉਸੇ ਤਰ੍ਹਾਂ ਸੇਵਾਦਾਰ ਵੱਲੋਂ ਅਰਦਾਸ ਬੇਨਤੀ ਕਰਕੇ ਹਿਲਾਈ ਜਾਂਦੀ ਹੈ। ਸੋ ਆਪ ਵੀ ਦਰਸ਼ਨ ਕਰਿਆ ਕਰੋ, ਨਾਲੇ ਆਪਣੇ ਬੱਚਿਆਂ ਨੂੰ ਇਤਿਹਾਸਕ ਸਥਾਨ ਦੇ ਦਰਸ਼ਨ ਕਰਾਇਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਵੀਡੀਓ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।